ਸਵਾਲ ਜਵਾਬ ਕਾਹਦੇ ਤੈਨੂੰ ਪੁੱਛੇ ਆ? ਤੈਨੂੰ ਤੇ ਇਹੋ ਪੁੱਛਿਆ ਵਾ ਨਾ ਵੀ ਹਨੇਰਾ ਹੋ ਗਿਆ ਇਹ ਤਾਂ ਫੋਨ ਕਰ ਦਿੰਦੀ। ਤੇ ਨਾਲੇ ਕੀ ਕਰਨ ਆਏ ਸੀ ਉਹ? ਕੰਮ ਤੇ ਦੱਸ ਸਾਨੂੰ।
ਚੱਲ ਉਹ ਤਾਂ ਭਾਵੇਂ ਜਿਹੜੇ ਮਰਜ਼ੀ ਕੰਮ ਆਏ ਹੁਣ, ਉਹਨਾਂ ਨੂੰ ਕੰਮ ਹੀ ਵਿਹਲੇ ਥੋੜਾ ਵਾ ਉਹ। ਤੇ ਤੁਸੀਂ ਮੈਨੂੰ ਦੱਸੋ ਵੀ ਤੁਸੀਂ ਗੱਡੀ ਲਾਈ ਹੈ ਇੱਥੇ ਬਾਹਰ, ਤੁਸੀਂ ਕਿੱਥੋਂ ਤਿਆਰੀ ਕਰਕੇ ਆਏ ਆ?
ਉਹ ਤਿਆਰੀ ਕਾਹਦੀ ਕਰਨੀ ਆ, ਮਾਤਾ ਦੀ ਦਵਾਈ ਲਿਆਉਣ ਵਾਲੀ ਸੀ, ਉਹ ਲੈ ਕੇ ਆਇਆ ਈ ਆ।
ਕਿਹੜਾ ਟਾਈਮ ਵੇਖਾਂ ਉਤੋਂ ਹੋ ਗਿਆ ਵਾ। ਅੱਧੀ ਰਾਤ ਹੋ ਗਈ, ਅਜੇ ਤੱਕ ਨਹੀਂ ਮੁੜੀ ਕਿਤੋਂ। ਕਿਤੇ ਮੁੰਡੇ ਦਾ ਨਹੀਂ ਫਿਕਰ ਮਾਸਾ ਵੀ ਮੈਂ ਮੁੰਡੇ ਨੂੰ ਵੇਖ ਲਾਂ ਜਾ ਕੇ। ਉਹ ਮੰਮਾ ਮੰਮਾ ਕਰਨ ਡਿਆ ਵਾ। ਸਾਰਾ ਦਿਨ ਤੇ ਚੱਲ ਚੁੱਕ ਛਾਣੀ ਤੇ ਚੱਲ ਰਾਤ ਹੀ ਬੰਦਾ ਨਿਆਣੇ ਨੂੰ ਸਾਂਭ ਲੈਂਦਾ ਆਪਣੇ ਨੂੰ।
ਹਨੇਰਾ ਹੀ ਹੋ ਗਿਆ ਈ ਦੱਸ। ਸਮਾਨ ਇਦਾਂ ਕਰਦੀ ਆ, ਵਿੱਚ ਹੀ ਰਹਿਣ ਦਿੰਦੀ ਆ, ਫਿਰ ਇਹਨਾਂ ਕਹਿਣਾ ਕੀ ਲਿਆਈ ਆ ਕੀ ਨਹੀਂ। ਇਦਾਂ ਕਰਦੀ ਆ, ਬਾਅਦ ਚ ਹੀ ਕੱਢੂੰਗੀ।
ਰੁਪਿੰਦਰ ਪੁੱਤ, ਮੇਰੀ ਗੱਲ ਸੁਣ।
ਦੱਸੋ।
ਐਡਾ ਹਨੇਰਾ ਲਾਤਾ ਤੇ ਫੋਨ ਹੀ ਕਰ ਦਿੰਦੀ ਤੂੰ। ਮੁੰਡਾ ਚੁ ਮੁੰਡਾ ਚੁੱਪ ਨਹੀਂ ਕਰਨ ਡਿਆ, ਮੰਮਾ ਮੰਮਾ ਕਰਨ ਡਿਆ ਉਦੋਂ ਦਾ ਹੀ।
ਹਨੇਰਾ ਕੀ ਕਰਨਾ ਆ? ਉਹ ਮੰਮੀ ਉਹਦੇ ਚੰਗਾ ਭਲਾ ਖੇਡਣ ਦਿਆ ਵਾ, ਤੁਸੀਂ ਜਾਣ ਕੇ ਇਦਾਂ ਕਰੀ ਜਾਂਦੇ ਆ।
ਅਰੇ ਸਵੇਰ ਦਾ ਮੈਂ ਫੜਿਆ ਵਾ ਤੇ ਹੁਣ ਵਿਚਾਰਾ ਇਹ ਵੇਲੇ ਲੱਭਦਾ ਵਾ ਮਾਂ ਨੂੰ। ਰੁਪਿੰਦਰ ਪੁੱਤ, ਜੇ ਹਨੇਰਾ ਹੋ ਗਿਆ ਸੀ ਤੇ ਤੂੰ ਫੋਨ ਕਰ ਦਿੰਦੀ। ਉਹ ਲਵਲੀ ਵੀ ਆਖਣ ਡਿਆ ਫੋਨ ਨਹੀਂ ਚੁੱਕਣ ਡਈ ਗਾੜੀਓਂ, ਮੈਂ ਕਿੰਨੀ ਵਾਰੀ ਫੋਨ ਕੀਤਾ ਵਾ ਉਹਨੂੰ, ਹਾਰ ਕੇ ਹਵੇਲੀ ਚੱਲ ਗਿਆ ਵਾ ਹੁਣ।
ਮੰਮੀ ਕੀ ਆਖਰ ਆ ਗਈ ਆ? ਮੈਂ ਉੱਥੇ ਕੈਨੇਡਾ ਚਲ ਗਈ ਸੀ ਕਿਹੜਾ ਮੈਂ ਵਾਪਸ ਨਹੀਂ ਆਉਣਾ ਹੈਗਾ। ਆ ਹੀ ਗਈ ਆ, ਮਸਾਂ ਹਨੇਰਾ ਹੀ ਹੋ ਗਿਆ ਵਾ। ਨਾਲੇ ਪਤਾ ਤਾਂ ਸਹੀ ਸੀ ਵੀ ਪਿੰਡ ਵਾਲੇ ਆਏ ਸੀ ਤੇ ਵੀਰ ਜੀ ਹੁਣਾਂ ਨੇ ਸਮਾਨ ਲੈਣਾ ਸੀ ਤੇ ਤਾਂ ਟਾਈਮ ਲੱਗ ਗਿਆ ਵਾ ਉੱਥੇ। ਪਤਾ ਨਹੀਂ ਵੀ ਤੁਹਾਨੂੰ ਨਾ ਮਾਸਾ ਕੁ ਹਨੇਰਾ ਹੋਏ ਤੇ ਕੀ ਹੋਣ ਲੱਗ ਪੈਂਦਾ। ਲੋਕੀ ਤੇ ਨਾ ਰਾਤ ਨਿਕਲਦੇ ਆ ਘਰੋਂ ਤੇ ਤੁਸੀਂ ਆਖ ਦਿੰਦੇ ਆ ਵੀ ਨਹੀਂ ਹਨੇਰਾ ਹੋ ਗਿਆ ਵਾ, ਏਦਾਂ ਆ।
ਪੁੱਤ ਜ਼ਮਾਨੇ ਨਹੀਂ ਚੰਗੇ ਹੁਣ, ਜ਼ਮਾਨਾ ਬੜਾ ਮਾੜਾ ਵਾ। ਹੁਣ ਟਾਈਮ ਨਾਲ ਜਾਓ ਤੇ ਟਾਈਮ ਨਾਲ ਘਰ ਆਓ।
ਉਹ ਮੰਮੀ ਹੁਣ ਪਹਿਲੇ ਜ਼ਮਾਨੇ ਨਹੀਂ ਰਹੇ ਹੈਗੇ ਜਿਨ੍ਹਾਂ 'ਚ ਤੁਸੀਂ ਫਿਰਦੇ ਆ। ਅੱਜ ਕੱਲ੍ਹ ਪਤਾ ਲੋਕੀ ਕਿੰਨੇ ਐਡਵਾਂਸ ਆ,
ਤੇ ਪਹਿਲਾਂ ਵਰਗਾ ਜ਼ਮਾਨਾ ਨਹੀਂ ਰਹਿ ਗਿਆ ਹੁਣ।
ਤੁਹਾਨੂੰ ਕੀ ਪਤਾ ਇਹਨਾਂ ਗੱਲਾਂ ਦਾ।
ਹੁਣ ਤੇ ਕਿਸੇ ਦੀ ਭੈਣ ਨੂੰ ਭੈਣ ਨਹੀਂ ਸਮਝਦਾ, ਧੀ ਨੂੰ ਧੀ ਨਹੀਂ ਸਮਝਦਾ ਕੋਈ। ਪੁੱਤ ਦਿਨੇ ਤੇ ਮੈਂ ਚੁੱਕ ਛਾਣੀ ਸਾਰੀ ਦਿਹਾੜੀ ਉਹਨੂੰ, ਦਿਨੇ ਤੇ ਨਹੀਂ ਕਰਦਾ ਪਰਵਾਹ ਉਹ। ਤੇ ਹੁਣ ਮੰਮਾ ਮੰਮਾ ਕਰਦਾ ਫਿਰਨ ਡਿਆ ਸੀ ਉਹ। ਉਹਨੂੰ ਬਥੇਰਾ ਖੇਡੇ ਖੂਡੇ ਮੈਂ ਪਾਉਣ ਡਈ, ਪੈਂਦਾ ਨਹੀਂ ਖੇਡੇ ਹੁਣ।
ਉਹ ਮੰਮੀ ਜਾਓ ਉਠਾਂ, ਜਦੋਂ ਮੈਂ ਚੱਲੀ ਸੀ ਨਾ ਉਦੋਂ ਵੀ ਤੁਹਾਡਾ ਬਸ ਨਾ ਹੈ ਉਹ ਰੰਡੀ ਰੋਣਾ ਸੀ, ਤੇ ਜੇ ਮੈਂ ਆ ਗਈ ਆ ਹੁਣ ਵੀ ਉਹ ਬਸ।
ਤੇ ਪੁੱਤ ਮਾੜਾ ਵੀ ਤੈਨੂੰ ਮੈਂ ਕੀ ਕਿਹਾ ਵਾ? ਕੋਈ ਮਾੜੀ ਗੱਲ ਕਹੀ ਹੈ ਤੈਨੂੰ?
ਉਹ ਤੁਸੀਂ ਕੁਛ ਨਹੀਂ ਕਹਿੰਦੇ, ਮੈਨੂੰ ਪਾਣੀ ਧਾਣੀ ਤੇ ਪੀ ਲੈਣ ਦੋ ਮਾਸਾ, ਕਿਉਂ ਨਾ ਪੀਵਾਂ? ਹਾਲੇ ਬਸ ਗੇਟੋਂ ਪੈਰ ਪਾਇਆ ਹੀ ਆ, ਮੈਂ ਗਾਂਹ ਆ ਗਈ।
ਚਲੋ ਚੱਲ ਤੂੰ ਬਹਿ ਜਾ, ਮੈਂ ਤੈਨੂੰ ਉਹ ਵੀ ਲਿਆ ਦਿੰਨੀ ਆ, ਪੀ ਲਾ ਪਾਣੀ।
ਪੀ ਲੂੰਗੀ ਮੈਂ ਜਾ ਕੇ ਆਪੇ ਹੀ ਪਾਣੀ, ਤੁਸੀਂ ਕਾਹਦਾ ਪਿਉਣਾ ਵਾ।
ਉਹ ਸੱਚ ਸਬਜੀ ਭਾਜੀ ਵੀ ਬਣਾਇਆ ਵਾ ਕੋਈ ਕਿ ਨਹੀਂ ਬਣਾਇਆ ਹੈਗਾ? ਬਸ ਗੱਲਾਂ ਹੀ ਡੇ ਕਰਨ ਇੱਥੇ।
ਬਣਾ ਲਈ ਸਬਜ਼ੀ, ਬਣਾ ਲਈ, ਰੋਟੀ ਜਦੋਂ ਖਾਣੀ ਉਦੋਂ ਮੈਂ ਲਾ ਦੂੰਗੀ ਤੁਹਾਨੂੰ, ਦੱਸ ਦਿਓ।
ਮੈਂ ਹਾਂ ਖਰੇ ਬਣਾਇਆ ਹੀ ਨਹੀਂ ਹੈ ਕੁਛ। ਪਤਾ ਨਹੀਂ ਆ ਵੀ ਗੱਡੀ ਬਾਹਰ ਕਾਹਲੀ ਲਾਈ ਆ, ਸਮਝ ਨਹੀਂ ਲੱਗਣ ਦੀ। ਮੈਨੂੰ ਤਾਂ ਜਾਪਦਾ ਕਿਤੇ ਗਏ ਹੋਣੇ ਆ ਮਗਰੋਂ ਵੀ ਚੱਲ ਇਹ ਸ਼ਹਿਰ ਗਈ ਆ ਤੇ ਅਸੀਂ ਘਰ ਕਿਉਂ ਰਹੀਏ। ਕੋਈ ਨਹੀਂ, ਆਉਂਦੇ ਆ ਨਾ ਬਾਹਰੋਂ ਤੇ ਪੁੱਛਦੀ ਆ ਇਹਨਾਂ ਨੂੰ।
ਮੰਮੀ ਆ ਗਈ ਯਾਰ ਰੁਪਿੰਦਰ, ਸਕੂਟਰੀ ਲੱਗੀ ਇੱਥੇ।
ਹੈਂ। ਆ ਗਈ ਆ, ਉਹ ਗਈ ਅੰਦਰ।
ਅੱਛਾ ਅੱਛਾ, ਤੇ ਮੁੰਡਾ ਕਿੱਥੇ ਆ?
ਹਾਂ। ਤੇ ਮੁੰਡਾ ਇੱਥੇ ਹੀ ਖੇਡਣ ਡਿਆ ਸੀ ਹੁਣੇ, ਅਜੇ ਫਿਰ ਅੰਦਰ ਲੈ ਗਈ ਆ ਉਹਨੂੰ।
ਚੱਲ ਕੋਈ ਗੱਲ ਨਹੀਂ, ਮੈਂ ਪੁੱਛਣਾ ਵਾ ਜਾ ਕੇ ਵੀ ਉਹ ਕੰਮ ਕੁਮ ਨਹੀਂ ਦੱਸਿਆ ਕੀ ਕੰਮ ਗਈ ਸੀ?
ਨਾ ਮੈਂ ਨੀ ਪੁੱਛਿਆ ਤੇ ਨਾ ਮੈਨੂੰ ਦੱਸਿਆ ਹੀ ਆ ਉਹਨੇ। ਹਵੇਲੀਓ ਹਵੇਲੀਓ ਕਰ ਆਇਆ ਕੰਮ?
ਚੱਲ ਕੋਈ ਨਹੀਂ, ਮੈਂ ਪੁੱਛਣਾ ਵਾ। ਉਹ ਆਹੋ ਕਰ ਆਇਆ, ਮੱਛਰ ਬੜਾ ਸੀ ਤੇ ਉਹ ਧੂਣੀ ਜੀ ਕਰਕੇ ਆ, ਡੰਗਰ ਬੜੇ ਤੜਫਣ ਡੇ ਸੀ।
ਹੂੰ। ਚੱਲ ਚੰਗਾ ਕੀਤਾ ਸਗੋਂ ਕਰ ਆਇਆ ਤੇ।
ਆਹੋ, ਉਹ ਐ ਮੈਂ ਚੱਲ ਲਾ ਦਈਦੀ ਆ ਮਾੜੀ ਜੀ ਤੇ ਚੱਲ ਵਾਹ ਬੈਠੇ ਰਹਿੰਦੇ ਆ ਚੈਨ ਨਾਲ।
ਆਹੋ, ਚੱਲ ਜਾ ਫਿਰ ਪੁੱਛ ਲਾ ਉਹਨੂੰ ਕਿ।
ਮੈਂ ਪੁੱਛਣਾ ਵਾ ਵੀ ਫੋਨ ਵੀ ਨਹੀਂ ਚੁੱਕਣ ਦੀ ਤੇ ਦੱਸ ਜੇ ਲੇਟ ਹੋ ਗਈ ਤੇ ਤੂੰ ਫੋਨ ਹੀ ਕਰ ਦਿੰਦੀ।
ਆਹੋ, ਮੈਂ ਤੇ ਆਖਿਆ ਸੀ ਉਹਨੂੰ ਤੇ।
ਚੱਲ ਕੋਈ ਨਹੀਂ, ਮੈਂ ਪੁੱਛਣਾ ਬਹਿ ਤੂੰ। ਹਰਪਿੰਦਰ
ਆ ਜਾਓ, ਇੱਥੇ ਹੀ ਆ ਮੈਂ।
ਹੋਈ ਆ ਸ਼ਹਿਰੋਂ?
ਆਹੋ ਆ ਗਈ ਆ, ਨਾ ਆਉਂਦੀ।
ਮੈਂ ਤਾਂ ਤੈਨੂੰ ਪੁੱਛਣ ਹੀ ਡਿਆ ਵਾਂ ਵੀ ਹੋਈ ਆ ਸ਼ਹਿਰੋਂ, ਤੇ ਮੇਰੀ ਗੱਲ ਸੁਣ, ਕਿੰਨੇ ਤੈਨੂੰ ਮੈਂ ਫੋਨ ਲਾਏ ਤੇ ਤੂੰ ਚੁੱਕਿਆ ਕਿਉਂ ਨਹੀਂ?
ਫੋਨ ਮੈਂ ਕਾਹਦਾ ਚੁੱਕਣਾ ਸੀ? ਤੁਹਾਨੂੰ ਪਤਾ ਤੇ ਸ਼ਹਿਰ 'ਚ ਪਤਾ ਲੱਗਦਾ ਵਾ, ਉੱਥੇ ਬੰਦਾ ਫੋਨ ਚੁੱਕੇ ਕੀ ਕਰੇ? ਫੋਨ ਤਾਂ ਸਕੂਟੀ ਵਿੱਚ ਪਿਆ ਸੀ।
ਉਹ ਸਕੂਟਰੀ ਵਿੱਚ ਤੇ ਪਿਆ ਸੀ ਤੇ ਪਰ ਸਾਨੂੰ ਤਾਂ ਟੈਨਸ਼ਨ ਪਈ ਸੀ ਨਾ। ਜਦੋਂ ਤੈਨੂੰ ਪਤਾ ਸੀ ਵੀ ਹਨੇਰਾ ਹੋਣ ਡਿਆ ਤੇ ਤੂੰ ਆਪ ਹੀ ਫੋਨ ਕਰਕੇ ਦੱਸ ਦਿੰਦੀ। ਮੰਮੀ ਵੱਖ ਟੈਨਸ਼ਨ ਲੈਣ ਡਈ ਸੀ।
ਉਹ ਬਹੁਤ ਫਿਕਰ ਵਾ ਤੁਹਾਨੂੰ ਕਿ ਤੁਸੀਂ ਬਹੁਤ ਫਿਕਰ ਕਰਨ ਦੇ, ਪਤਾ ਮੈਨੂੰ ਜਿੰਨੀ ਕੁ ਤੁਸੀਂ ਫਿਕਰ ਕਰਦੇ ਆ, ਠੀਕ ਆ ਨਾ? ਤੁਸੀਂ ਤੇ ਕਹਿੰਦੇ ਆ ਵੀ ਚੰਗਾ ਵਾ ਸਗੋਂ ਗਈ ਆ ਘਰੋਂ, ਤੁਹਾਡੀ ਖਲਾਸੀ ਹੋਈ ਰਹੂਗੀ।
ਤਾਂ ਤੂੰ ਫਿਰ ਉਹਨਾਂ ਦੇ ਨਾਲ ਹੀ ਚੱਲ ਜਾਣਾ ਸੀ ਜਦੋਂ ਸਾਨੂੰ ਕੋਈ ਫਿਕਰ ਨਹੀਂ ਸੀ ਤੇ ਆਏ ਤੇ ਹੈ ਹੀ ਹੁਣ ਫਿਰ ਸ਼ਹਿਰ।
ਨਹੀਂ ਹੁਣ ਉਹਨਾਂ ਦੇ ਨਾਲ ਚੱਲ ਜਾ, ਸਿੱਧੀ ਗੱਲ ਕਹੂੰ ਹਾਂ ਵੀ ਮੈਂ ਚੰਗੀ ਨੀ ਲੱਗਦੀ ਇੱਥੇ।
ਨਾ ਚੰਗੀ ਨਹੀਂ ਲੱਗਦੀ।
ਤੇ ਚੱਲ ਜਾਂਦੀ ਆ ਪਿੰਡ ਹੀ, ਕਿਹੜੀ ਗੱਲ ਵਾ, ਬਥੇਰੀਆਂ ਰੋਟੀਆਂ ਵਾ।
ਮੈਂ ਤੈਨੂੰ ਹੋਰ ਕੋ ਪੁੱਛਣ ਡਿਆ ਵਾਂ ਤੇ ਤੂੰ ਹੋਰ ਕੋ ਸੁਣਾਈ ਜਾਣ ਡਈ ਆ ਗਾੜੀਆਂ, ਫੇਰ ਕਹਿਣਾ ਵਾ ਵੀ ਬੋਲਦੇ ਆ ਗਾੜੀ।
ਜਦੋਂ ਜਾਣਾ ਹੋਵੇ ਉਦੋਂ ਵੀ ਇਹੀ ਹਾਲ ਹੁੰਦਾ ਵਾ, ਜਦੋਂ ਆ ਜਾਓ ਤਾਂ ਵੀ ਇਹੀ ਹਾਲ ਹੁੰਦਾ ਆ। ਕੋਈ ਨਹੀਂ ਵੀ ਚਾਹੇ ਪਾਣੀ ਧਾਣੀ ਪੀਣਾ ਆ ਚਾਹੇ ਕੁਛ ਵਾ, ਨਾ ਸਵਾਲ ਜਵਾਬ ਨਹੀਂ ਮੁੱਕਦੇ ਕਿਤੇ ਇਹਨਾਂ ਦੇ ਤੇ।
ਜਦੋਂ ਤੂੰ ਗਈ ਤੈਨੂੰ ਰੋਕਿਆ ਕਿਸੇ ਨੇ? ਸਵਾਲ ਜਵਾਬ ਕਾਹਦੇ ਤੈਨੂੰ ਪੁੱਛੇ ਆ? ਤੈਨੂੰ ਤੇ ਇਹੋ ਪੁੱਛਿਆ ਵਾ ਨਾ ਵੀ ਹਨੇਰਾ ਹੋ ਗਿਆ ਇਹ ਤਾਂ ਫੋਨ ਕਰ ਦਿੰਦੀ। ਤੇ ਨਾਲੇ ਕੀ ਕਰਨਾ ਇਹੀ ਉਹ ਕੰਮ ਤੇ ਦੱਸ ਸਾਨੂੰ।
ਚੱਲ ਉਹ ਤਾਂ ਭਾਵੇਂ ਜਿਹੜੇ ਮਰਜ਼ੀ ਕੰਮ ਆਏ ਹੁਣ, ਉਹਨਾਂ ਨੂੰ ਕੰਮ ਹੀ ਵਿਹਲੇ ਥੋੜਾ ਵਾ ਉਹ। ਤੇ ਤੁਸੀਂ ਮੈਨੂੰ ਦੱਸੋ ਵੀ ਤੁਸੀਂ ਗੱਡੀ ਲਾਈ ਹੈ ਇੱਥੇ ਬਾਹਰ, ਤੁਸੀਂ ਕਿੱਥੋਂ ਤਿਆਰੀ ਕਰਕੇ ਆਏ ਆ?
ਉਹ ਤਿਆਰੀ ਕਾਹਦੀ ਕਰਨੀ ਆ, ਮਾਤਾ ਦੀ ਦਵਾਈ ਲਿਆਉਣ ਵਾਲੀ ਸੀ, ਉਹ ਲੈ ਕੇ ਆਇਆ ਹੀ ਆ। ਨਾਲ ਹੀ ਫਿਰ ਉਹਨੂੰ ਮੈਂ ਲੈ ਗਿਆ ਸੀ, ਆਂਦੀ ਚੱਕਰ ਜੇ ਆਉਂਦੀ ਆ ਤੇ ਬਦਲਾ ਕੇ ਲਿਆਉਣੀ ਆ ਦਵਾਈ। ਤੇ ਮੈਂ ਚੱਲ ਮੋਟਰਸਾਈਕਲ ਤੇ ਕੀ ਜਾਣਾ ਵਾ, ਉਹਨੂੰ ਗੱਡੀ ਤੇ ਲੈ ਜਾਣਾ ਵਾ।
ਆਹੋ ਬਸ ਠੀਕ ਆ, ਜਦੋਂ ਮੈਂ ਕਹਿਦਾ, ਜਦੋਂ ਮੈਂ ਸਵੇਰੇ ਕਿਹਾ ਸੀ ਵੀ ਸ਼ਹਿਰ ਜਾਣਾ ਵਾ, ਉਦੋਂ ਤੁਸੀਂ ਕਹਿੰਦੇ ਸੀ ਨਾ ਮੇਰਾ ਟਾਈਮ ਹੀ ਹੈ ਨਹੀਂ ਆ, ਮੈਂ ਕਿੱਦਾਂ ਜਾਊਂਗਾ।
ਮੈਂ ਤੈਨੂੰ ਟਾਈਮ ਵੱਲੋਂ ਨਹੀਂ ਕਿਹਾ।
ਤੇ ਹੁਣ ਗੱਡੀ ਵੀ ਨਿਕਲ ਗਈ ਆ, ਸ਼ਹਿਰ ਵੀ ਚਲ ਗਏ ਆ, ਸਾਰੇ ਕੰਮ ਮਗਰੋਂ ਕਰ ਲਏ ਆ, ਹੁਣ ਟਾਈਮ ਕਿੱਥੋਂ ਮਿਲ ਗਿਆ?
ਉਹ ਭਰਾ, ਮੈਂ ਤੈਨੂੰ ਟਾਈਮ ਵੱਲੋਂ ਨਹੀਂ ਕਿਹਾ, ਮੈਂ ਤਾਂ ਤੈਨੂੰ ਇਹ ਕਿਹਾ ਸੀ ਵੀ ਮੰਮੀ ਦੀ ਦਵਾਈ ਲੈ ਆਉਂਦੇ ਹੈਂ, ਤੇ ਜੇ ਤੂੰ ਗਈ ਸੀ ਤੇ ਤੂੰ ਲੈ ਆਉਂਦੀ ਦਵਾਈ।
ਆਹੋ, ਮੇਰਾ ਕੰਮ ਜ਼ਰੂਰੀ ਥੋੜਾ ਸੀ, ਮੈਂ ਤਾਂ ਵਾਧੂ ਘਾਟੂਗਾ ਵੀ ਚੱਲ ਜੇ ਹੋ ਜਾਊਗਾ ਤਾਂ ਵੀ ਠੀਕ ਆ, ਜੇ ਨਾ ਹੋਊਗਾ ਤੇ ਤਾਂ ਵੀ ਕੋਈ ਨਹੀਂ, ਇਹੋ ਹੀ ਗੱਲ ਵਾ।
ਰੁਪਿੰਦਰ, ਤੈਨੂੰ ਵੀ ਪਤਾ ਸੀ ਨਾ ਵੀ ਸ਼ਹਿਰੋਂ ਹੀ ਮਿਲਣੀ ਆ ਦਵਾਈ, ਤੇ ਤੂੰ ਪੱਤੇ ਲੈਂਦੀ ਤੇ ਨਾਲ ਲੈ ਜਾਂਦੀ।
ਉਹ ਚੰਗਾ ਬਾਬਾ, ਬਹੁਤੀਆਂ ਸਫਾਈਆਂ ਦੇਣ ਦੀ ਲੋੜ ਨਹੀਂ ਆ, ਠੀਕ ਆ ਨਾ? ਕੋਈ ਗੱਲ ਨਹੀਂ ਆ, ਜੇ ਤੁਸੀਂ ਜੇ ਮੇਰੇ ਨਾਲ ਇਦਾਂ ਕਰਦੇ ਆ ਨਾ ਤੇ ਕੋਈ ਗੱਲ ਨਹੀਂ ਆ, ਕਰੀ ਜਾਓ।
ਉਹ ਭਰਾ, ਅਸੀਂ ਨਹੀਂ ਇਦਾਂ ਕਰਦੇ, ਤੂੰ ਸਾਡੇ ਨਾਲ ਇਦਾਂ ਕਰਨੀ, ਠੀਕ ਆ ਨਾ?
ਤੁਸੀਂ ਕਰਨ ਦੇ, ਹੁਣ ਕੌਣ ਕਰਨ ਦੇ ਆ? ਚਾਹੇ ਮੇਰੇ ਨਾਲ ਉਸੇ ਵੇਲੇ ਚੱਲਦੇ ਸ਼ਹਿਰ ਮੇਰੇ ਨਾਲ।
ਤੇ ਅਸੀਂ ਕਿਹਾ ਕੀ ਆ ਤੈਨੂੰ? ਤੇ ਫਿਰ ਉਹਦੀ ਦਵਾਈ ਰਹਿਣ ਦਿੰਦੇ, ਉਹ ਤਾਂ ਅੱਗੇ ਸਵੇਰ ਦੀ ਮੰਜੀ ਤੇ ਪਈ ਆ।
ਉਹ ਚੰਗਾ ਬਾਬਾ, ਠੀਕ ਵਾ।
ਉਹ ਇੰਨਾ ਬੜਾ ਵਾ ਵੀ ਰੋਟੀ ਪਾਣੀ ਪਕਾ ਕੇ ਦੇਈ ਜਾਂਦੀ ਆ। ਜਦੋਂ ਦੀ ਵਿਆਹੀ ਆਈ ਆ, ਕਦੀ ਰੋਟੀ ਪਾਣੀ ਪਕਾਇਆ ਵਾ?
ਆਹੋ ਕੇ ਰੋਟੀ ਪਾਣੀ ਮੈਂ ਤਾਂ ਕਦੀ ਪਕਾਇਆ ਨਹੀਂ, ਮੈਨੂੰ ਨੀ ਜਾਚ ਹੈਗੀ, ਤੁਹਾਨੂੰ ਹੀ ਜਾਚਾਂ ਵਾ।
ਦੱਸ ਦੇ ਮੈਨੂੰ, ਕਿਹੜਾ ਦਿਨ ਚੜਿਆ ਸੀ ਜਦੋਂ ਪਕਾ ਕੇ ਖਵਾ ਲਿਆ ਸੀ?
ਉਹ ਚਲੋ ਠੀਕ ਆ, ਮੇਰਾ ਕੰਮ ਨਹੀਂ ਤੁਹਾਨੂੰ ਕੋਈ ਵੀ ਲੱਭਣਾ ਚੰਗਾ, ਤੇ ਨਾ ਹੀ ਘਰ ਦੇ ਵਿੱਚ ਕੋਈ ਕੰਮ ਕਰਨ ਦਾ ਫਾਇਦਾ ਹੀ ਆ, ਕਿਹੜਾ ਨਾ ਹੋਣਾ ਵਾ ਤੇ ਨਾ ਕਿਸੇ ਨੇ ਕਰਨਾ ਹੀ ਆ।
ਚੱਲ ਠੀਕ ਆ ਭਰਾ, ਤੈਨੂੰ ਨਹੀਂ ਚੰਗੇ ਲੱਗਦੇ ਤੇ ਨਾ ਖਵਾਇਆ ਕਰ।
ਵੇਖਾਂ ਮੇਰੇ ਮਗਰੋਂ ਸ਼ਹਿਰੋਂ ਵੀ ਹੋ ਆਏ ਆ, ਸਾਰੇ ਕੰਮ ਕਰ ਲਏ ਆ, ਕਿੱਡੇ ਚਲਾਕ ਵਾ ਇਹ ਨਾ, ਆਪਣੇ ਆਪ ਚ ਬੰਦੇ ਆ ਚਾਦਰ ਵੀ ਖਰੇ ਅਹੀਂ ਚਾਦਰ ਵਾਂ। ਕੋਈ ਗੱਲ ਨਹੀਂ ਆ, ਤੁਹਾਨੂੰ ਤੇ ਮੈਂ ਦੱਸੂਗੀ ਨਾ ਹੁਣ ਜਿਹੜੀਆਂ ਚਲਾਕੀਆਂ ਤੁਸੀਂ ਵਰਤਦੇ ਆ।
ਹਾਂ ਭੈਣ, ਪਹੁੰਚ ਗਈ ਟਾਈਮ ਨਾਲ?
ਆਹੋ ਪਹੁੰਚ ਗਈ ਵੀਰ ਜੀ, ਹੁਣੇ ਆਈ, ਹਲੇ ਹਨੇਰਾ ਹੀ ਹੋ ਗਿਆ ਸਗੋਂ, ਹੌਲੀ ਹੌਲੀ ਆਈ ਸੀ ਫਿਰ।
ਅੱਛਾ ਅੱਛਾ।
ਆਹ ਆਉਣਾ ਆਉਣਾ ਕੀ ਆ, ਇੱਕ ਤੇ ਪਹਿਲਾਂ ਜਾਂਦਿਆਂ ਸਾਈਨ ਕਰਾਉਣੇ ਪੈਂਦੇ ਸਾਰਿਆਂ ਦੇ, ਮੁੜ ਕੇ ਆਉਂਦਿਆਂ ਕਰਾਉਣੇ ਪੈਂਦੇ ਆ।
ਅੱਛਾ।
ਆਹ ਤੁਹਾਨੂੰ ਕੀ ਪਤਾ ਆ।
ਚੱਲ ਕਰਦੇ ਜੋ ਕਰਦੇ ਰਹਿੰਦੇ ਇਹਨਾਂ ਨੂੰ, ਤੂੰ ਰੋਟੀ ਖਾ ਲਈ ਤੇ ਆਰਾਮ ਨਾਲ ਲੰਮੇ ਪੈ। ਹਾਂ।
ਆਹੋ ਕੀ ਕਰਨਾ ਆ, ਰੋਟੀ ਪਾਣੀ ਫਿਰ ਖਾ ਕੇ ਸਾਨੂੰ ਸੌਂਦੇ ਆ ਹੁਣ, ਮੈਂ ਤਾਂ ਥੱਕ ਗਈ ਸਵੇਰ ਦੀ ਤੇ ਗਈ ਸੀ।
ਆਹ ਜੋ ਕਰਦੇ ਆ ਕਰਦੇ ਰਹਿੰਦੇ ਇਹਨਾਂ ਨੂੰ, ਤੇ ਜੇ ਕੋਈ ਗੱਲਬਾਤ ਜ਼ਿਆਦਾ ਕਰਨਗੇ ਤੇ ਮੈਨੂੰ ਦੱਸ ਦੀ, ਕੋਈ ਗੱਲ ਨੀ, ਦੂਰ ਨਹੀਂ ਆ, ਮੈਂ ਆਣ ਕੇ ਲੈ ਜਾਵਾਂਗਾ ਫਿਰ।
ਨਹੀਂ ਕੋਈ ਨਹੀਂ ਕੋਈ ਨਹੀਂ, ਜੇ ਕੋਈ ਗੱਲਬਾਤ ਕਰਨਗੇ ਤੇ ਦੱਸ ਦੂੰਗੀ, ਤੇ ਦੱਸ ਇਹਦੇ ਵਿੱਚ ਮੈਂ ਹੁਣ ਗੱਲਾਂ ਥੋੜ੍ਹਾ ਸੁਣੀ ਜਾਣੀਆਂ ਇਹਨਾਂ ਦੀਆਂ।
ਹਾਂ, ਏਡੀ ਵੀ ਨੀ ਕੋਈ ਡਰਨ ਵਾਲੀ ਗੱਲ, ਤੂੰ ਵੀ ਸਗੋਂ ਟੌਰ ਨਾ ਰਹਿ।
ਉਹੋ ਹੀ ਕਿ ਚਲੋ ਕੋਈ ਗੱਲ ਨਹੀਂ, ਠੀਕ ਆ ਫਿਰ, ਮੈਂ ਵੀ ਹੁਣ ਕਰ ਲਾਂ ਘੜੀ ਰੈਸਟ।
ਚੱਲ ਚੱਲ ਠੀਕ ਆ ਭੈਣ, ਚੰਗਾ ਚੰਗਾ।
ਚਲ ਵੀਰ ਵਿਚਾਰੇ ਨੂੰ ਨਾ ਕਿੰਨੀ ਫਿਕਰ ਹੋਣ ਦੀ ਆ, ਫੇਰ ਫੋਨ ਕਰਕੇ ਵਿਚਾਰਾ ਪੁੱਛਣ ਦਿਆ ਵਾ ਕਿ ਪਹੁੰਚ ਗਈ ਆ।
ਚੱਲ ਰੁਪਿੰਦਰ, ਪੈ ਬਹਿ ਜਾ ਤੂੰ ਤੇ ਮੈਂ ਲਿਆਈ ਰੋਟੀ ਲਾ ਕੇ ਤੇਰੇ ਲਈ। ਸਬਜ਼ੀ ਬਣ ਸਬਜ਼ੀ ਬਣ ਗਈ ਆ, ਗਰਮ ਰੱਖੀ ਜਰਾ ਕੁੱਤੇ, ਮੈਂ ਗਰਮ ਹੋ ਜਾਏ, ਮੈਂ ਲਿਆਈ ਰੋਟੀ ਲਾ ਕੇ।
ਰੋਟੀ? ਚੱਲ ਕਰ ਲਓ ਫਿਰ ਛੇਤੀ ਕਾ ਛੇਤੀ ਕਰਿਓ, ਮੈਨੂੰ ਵੀ ਨਾ ਨੀਂਦ ਜੀ ਆਉਂਦੀ ਆ ਹੁਣ, ਤੁਹਾਨੂੰ ਪਤਾ ਸ਼ਹਿਰ ਥੱਕ ਗਈ ਮੈਂ ਜਾ ਕੇ ਸਾਰਾ ਦਿਨ।
ਚੱਲ ਕੋਈ ਨਹੀਂ, ਸੌਂ ਜਾਓ ਫਿਰ, ਮੁੜ ਕੇ ਫਿਰ ਕਰਨਾ ਨਹੀਂ।
ਆਹੋ, ਤੇ ਕੋਈ ਨਹੀਂ, ਲਿਆਓ ਫਿਰ ਛੇਤੀ ਪਕਾ ਕੇ ਗਾ। ਏਦਾਂ ਕਰਿਓ ਵੀ ਉਹਨੂੰ ਨਾ ਮੁੰਡੇ ਨੂੰ ਵੀ ਸਵਾਲ ਦਿਓ, ਉਹਨੂੰ ਮੈਂ ਜ਼ਿਆਦਾ ਨੀਂਦ ਆਉਂਦੀ, ਉਹ ਵੀ ਥੱਕ ਗਿਆ ਹੋਣਾ ਵਿਚਾਰਾ ਸਵੇਰ ਦਾ ਖੇਡ ਕੇ। ਸਵਾਲ ਦੋ ਉਹਨੂੰ, ਮੈਂ ਵੀ ਘੜੀ ਲੱਗੀ ਆ ਲੰਮੇ ਪੈਣ ਹੁਣ।
ਸਵਾਲ ਦਿੰਨੀ ਆ ਜਾ। ਚਲੋ, ਜਿੰਨ ਚਿਰ ਸਰੀਰ ਕੰਮ ਕਰਦਾ ਵਾ ਤੇ ਲਾ ਕੇ ਖਵਾਲੀ ਜਾਂਦੀ ਆ, ਜੇ ਵੇਖੀ ਜਾਊ ਜਦੋਂ ਮੰਜੀ ਤੇ ਪੈ ਜਾਂਗੀ, ਕੀ ਪਤਾ ਕਿਸੇ ਨੇ ਸਾਂਭਣਾ ਵੀ ਆ ਕਿ ਨਹੀਂ ਸਾਂਭਣਾ।